ਦੁਬਈ ਤੋਂ ਆਏ ਨੌਜਵਾਨ ਦੀ ਆਪਣੇ ਜੱਦੀ ਪਿੰਡ ਮੌਤ ਹੋ ਚੁੱਕੀ ਹੈ। ਉੱਥੇ ਪਰਿਵਾਰ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਨਸ਼ੇ ਕਰਕੇ ਉਹਨਾਂ ਦੇ ਮੁੰਡੇ ਦੀ ਜਾਨ ਗਈ ਹੈ। ਪਰ ਦੂਜੇ ਪਾਸੇ ਜੇ ਇਸ ਪੂਰੇ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੀ ਗੱਲ ਸੁਣੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਮੁੰਡੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਲਿੱਤੀ ਗਈ ਹੈ, ਜਿਸ ਕਰਕੇ ਉਸ ਦੀ ਜਾਨ ਚਲੀ ਗਈ ਹੈ। ਦਰਅਸਲ ਤਿੰਨ ਲੋਕਾਂ ਦੇ ਵਿੱਚੋਂ ਦੋ ਲੋਕ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਤਸਵੀਰਾਂ ਤੁਹਾਨੂੰ ਸਾਂਝਾ ਕਰਵਾ ਰਹੇ ਹਾਂ ਉਸ ਘਰ ਦੀਆਂ, ਜਿਸ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਦਰਅਸਲ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਖੂਬ ਵਿਕ ਰਿਹਾ ਹੈ। ਉਹਨਾਂ ਦੀ ਗਲੀ ਦੇ ਵਿੱਚ ਹੀ ਹੁਣ ਤੱਕ ਦਸ ਨਸ਼ੇ ਕਰਕੇ ਮੌਤਾਂ ਹੋ ਚੁੱਕੀਆਂ ਨੇ। ਪ੍ਰਸ਼ਾਸਨ ਨੂੰ ਵੀ ਕਿਹਾ ਜਾਂਦਾ ਹੈ, ਪਰ ਫਿਰ ਵੀ ਜਿਹੜੇ ਨਸ਼ਾ ਤਸਕਰ ਨੇ ਉਹ ਲਗਾਤਾਰ ਨਸ਼ਾ ਵੇਚਦੇ ਨੇ ਅਤੇ ਕਿੰਨੀਆਂ ਹੀ ਮਾਵਾਂ ਦੀਆਂ ਕੁੱਖਾਂ ਵੀ ਸੁੰਨੀਆਂ ਕਰ ਰਹੇ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੀ ਮੌਤ ਨੂੰ ਲੈ ਕੇ ਜੋ ਦੱਸਿਆ ਜਾ ਰਿਹਾ ਉਸ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦਾ ਨਾਮ ਅਨਮੋਲ ਸੀ, ਜੋ ਕਿ ਦੁਬਈ ਗਿਆ ਹੋਇਆ ਸੀ, ਤਾਂ ਕਿ ਪਰਿਵਾਰਾਂ ਦਾ ਕਹਿਣਾ ਸੀਗਾ ਕਿ ਉਸਦੀ ਸੰਗਤ ਚੰਗੀ ਹੋ ਜਾਵੇਗੀ। ਇਸ ਕਰਕੇ ਹਜੇ ਉਸ ਨੂੰ ਦੁਬਈ ਗਏ ਵੀਹ ਹੀ ਦਿਨ ਹੋਏ ਸੀ ਕਿ ਵਾਪਸ ਫੇਰ ਉਹ ਘਰ ਆ ਜਾਂਦਾ ਹੈ ਅਤੇ ਉਸਦੇ ਦੋਸਤ ਉਸ ਨੂੰ ਬੁਲਾ ਕੇ ਲੈ ਕੇ ਜਾਂਦੇ ਹੈ ਤੇ ਜਦੋਂ ਵਾਪਸ ਆਉਂਦਾ ਹੈ ਤਾਂ ਉਸਦੀ ਹਾਲਤ ਜਿਹੜੀ ਹੈ ਬਿਲਕੁਲ ਵੀ ਠੀਕ ਨਹੀਂ ਹੁੰਦੀ, ਥੋੜੇ ਮੋਟੇ ਔਖੇ ਸਾਹ ਜੇ ਲੈਂਦਾ ਹੈ ਤੇ ਉਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਭੈਣ ਵੱਲੋਂ ਕਿਹਾ ਗਿਆ ਹੈ ਕਿ ਉਸ ਦੇ ਟੀਕਾ ਲੱਗਿਆ ਹੋਇਆ ਸੀ, ਉਸਦੀ ਜਿਹੜੀ ਬਾਂਹ ਸੀ ਉਹ ਨੀਲੀ ਹੋ ਗਈ ਸੀ, ਜਿਸ ਕਰਕੇ ਹੁਣ ਉਸ ਵੱਲੋਂ ਰੋਂਦੀ ਕੁਰਲਾਉਂਦੀ ਹੋਈ ਇਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਜਿਵੇਂ ਸਾਡੇ ਘਰ ਦੇ ਵਿੱਚ ਸੁੰਨੇ ਹੋਏ ਨੇ, ਉਸੇ ਤਰ੍ਹਾਂ ਉਹਨਾਂ ਤਸਕਰਾਂ ਦੇ ਵੀ ਪੁੱਤ ਮਰਨ, ਫਿਰ ਉਹਨਾਂ ਨੂੰ ਪਤਾ ਲੱਗੇ। ਤਾਂ ਕੁਝ ਬਿਆਨ ਕੀਤਾ ਗਿਆ। ਪਰ ਉੱਥੇ ਹੀ ਪ੍ਰਸ਼ਾਸਨ ਵੱਲੋਂ ਇਸ ਨੂੰ ਕਿਹਾ ਜਾ ਰਿਹਾ ਹੈ ਕਿ ਜ਼ਹਿਰੀਲੀ ਚੀਜ਼ ਉਸ ਨੌਜਵਾਨ ਵੱਲੋਂ ਨਿਗਲ ਲਿੱਤੀ ਗਈ ਹੈ, ਜਿਸ ਕਰਕੇ ਉਸ ਦੀ ਜਾਨ ਚਲੇ ਗਈ ਹੈ। ਤੁਹਾਨੂੰ ਦੱਸ ਦਿੰਦੇ ਕਿ ਪੂਰਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿੱਥੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਹੋਈ ਮੌਤ ਦੱਸੀ ਜਾ ਰਹੀ ਹੈ। ਮੋਗਾ ਦੀ ਇਹ ਘਟਨਾ ਹੈ। ਕੀ ਕੁਝ ਬਿਆਨ ਕਰਦੇ ਹੋਏ ਨਜ਼ਰ ਆ ਰਹੇ ਨੇ ਪੀੜਤ ਪਰਿਵਾਰ ਅਤੇ ਪ੍ਰਸ਼ਾਸਨ ਇਸ ਪੂਰੇ ਮਾਮਲੇ ਨੂੰ ਕਿਸ ਤਰ੍ਹਾਂ ਵੇਖ ਰਹੀ ਹੈ, ਉਹ ਸੁਣਦੇ ਹਾਂ।
ਨਹੀਂ ਵੇਚਦਾ?
ਵਿਕ ਜਾਂਦੇ ਪਿੱਛੇ ਬਥੇਰੇ ਫੜੀ ਜਾਂਦੇ ਆ ਬਾਈ, ਬਥੇਰੇ ਵਿਕਦੇ ਆ, ਵਿਕੇ ਤੋਂ ਬਿਨਾਂ ਹੀ ਆ ਮਹੱਲੇ 'ਚ ਹੀ ਲੱਗਿਆ ਆ ਚਿੱਟਾ ਜਵਾਕ ਨੂੰ, ਆ ਮਹੱਲੇ 'ਚ ਹੀ ਲਾਇਆ ਇਹਨਾਂ ਨੇ।
ਲੈ, ਸਾਰਿਆਂ ਨਾਲੋਂ ਜ਼ਿਆਦਾ ਤਾਂ ਇੱਥੇ ਹੀ ਨਸ਼ਾ। ਹਾਂ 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 ਸਾਰਿਆਂ ਨਾਲੋਂ ਜ਼ਿਆਦਾ ਤਾਂ ਨਸ਼ਾ ਇੱਥੇ ਹੀ ਆ। ਹਾਂ,
ਅੱਛਾ, ਤੁਸੀਂ ਕਦੇ ਵੈਸੇ ਨਹੀਂ ਪ੍ਰਸ਼ਾਸਨ ਨੂੰ ਆਪ ਨਹੀਂ ਜਾ ਕੇ ਕੰਪਲੇਂਟ ਕੀਤੀ ਕੋਈ?
ਭਰਾਵਾ, ਅਸੀਂ ਤਾਂ ਉੱਥੇ ਸਬਜ਼ੀ ਲਾਉਨੇ, ਸਾਡਾ ਤਾਂ ਸਬਜ਼ੀ ਦਾ ਕੰਮ ਆ, ਅਸੀਂ ਤਾਂ ਉੱਥੇ ਖੜੇ ਨੇ, ਅਸੀਂ ਤਾਂ ਰਾਤ ਨੂੰ ਵੜਦੇ ਹਨੇਰੇ ਘਰੇ ਦਸ ਵਜੇ
ਅਸੀਂ ਤਾਂ ਬਥੇਰਾ ਕੁਛ ਕਹੀ, ਕੋਈ ਗੱਲ ਹੀ ਨਹੀਂ ਸੁਣਦੇ।
ਹੂੰ।
ਤੜਕ। ਹੁਣ ਕੰਮਾਂ ਦੀ ਰਾਖੀ ਕਰਗੇ ਕਿ ਅਸੀਂ ਇਹਨਾਂ ਦੀਆਂ ਰਾਖੀਆਂ ਕਰਗੇ ਜਵਾਕਾਂ ਦੀਆਂ?
ਹਾਂ, ਇਹਨਾਂ ਦੀਆਂ ਰੱਖਾਂ।
ਦੱਸ ਦਿਓ, ਕਰਕੇ ਖਾਣ ਵਾਲੇ ਬੰਦੇ ਦਿਹਾੜੀ, ਅਸੀਂ ਤਾਂ ਆਥਣ ਨੂੰ ਕਰਾਂਗੇ ਤਾਂ ਫੇਰ ਹੀ ਖਾਵਾਂਗੇ।
ਬੀਬੀ ਜੀ, ਇੱਕ ਨਾ ਹੋਰ ਗੱਲ ਸਾਹਮਣੇ ਆਉਂਦੀ ਵੀ ਜਿਵੇਂ ਕਈ ਵਾਰੀ ਜਿਵੇਂ ਪੁਲਿਸ ਪ੍ਰਸ਼ਾਸਨ, ਜਿਵੇਂ ਕਈ ਵੇਖਿਆ ਵੱਡੀਆਂ ਰੇਡਾਂ ਹੋਈਆਂ ਹਨਾ, ਵੀ ਵੱ- ਉਹ ਪਿਛ- ਅ, ਵੱਡੇ ਸ਼ਹਿਰਾਂ 'ਚ ਕੋਈ ਵੱਡਾ ਪੁਲਿਸ ਮੁਲਾਜ਼ਮ ਆਉਂਦਾ ਏ, ਤੇ ਕਈ ਵਾਰ ਵੇਖਿਆ ਤੁਸੀਂ ਅ, ਵੀ ਰ- ਜਦੋਂ ਉਹਨਾਂ ਦੇ ਮੁਲਾਜ਼ਮਾਂ ਨੇ ਆਉਣਾ ਹੁੰਦਾ, ਜਿਹੜੇ ਮੁੰਡੇ ਮੇਨ ਕੰਮ ਕਰਦੇ ਆ, ਉਦੋਂ ਪਹਿਲਾਂ ਚਲੇ ਜਾਂਦੇ ਆ ਕਿਤੇ ਨਾ ਕਿਤੇ।
ਮੈਂ ਭਰਾਵਾ, ਅਸੀਂ ਤਾਂ ਤੈਨੂੰ ਦੱਸਿਆ, ਸਾਨੂੰ ਤਾਂ ਪਤਾ ਹੀ ਨਹੀਂ।
ਇੱਥੇ ਤਾਂ ਐਂ ਹੀ ਰਹਿੰਦਾ ਇੱਥੇ।
ਇੱਧਰ ਇੱਥੇ ਹੀ ਮਹੱਲੇ 'ਚ ਸਾਰਾ ਕੁਝ ਹੋਈ ਜਾਂਦਾ, ਸਾਨੂੰ ਤਾਂ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਕਿਹੜਾ ਵੇਚਦਾ ਤੇ ਕਿਹੜਾ ਲਵਾਉਂਦਾ ਏ।
ਹਾਂ, ਇੱਥੇ ਤਾਂ ਮਹੱਲਾ, ਇੱਥੇ ਚੱਲਦਾ ਹੀ ਇਹ ਕੰਮ ਦਾਰੂ ਦਾ ਤੇ ਚਿੱਟੇ ਦਾ ਹੀ ਹੈ ਇੱਥੇ ਤਾਂ।
ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਕਿਸੇ ਦਾ ਮਰ ਜਾਂਦਾ ਵੀ ਫਲਾਨੇ ਨੇ ਚਿੱਟਾ ਲਵਾਤਾ, ਉਦੋਂ ਪਤਾ ਲੱਗਦਾ।
ਆਪਣੇ ਐਮ ਐਲ ਐਮ ਐਲ ਏ ਸਾਹਿਬ ਕਹਿੰਦੇ ਐਮ ਐਲ ਏ ਸਾਹਿਬ ਕਹਿੰਦੇ ਤੁਸੀਂ ਬਾਈ ਨੇਮ ਨਾਂ ਲਿਖ ਕੇ ਦਿਓ ਤੇ ਅਸੀਂ ਬੰਦ ਕਾਰਵਾਈ ਕਰਾਂਗੇ ਬੰਦਿਆਂ ਤੇ।
ਅਸੀਂ ਤਾਂ ਤੜਕੇ ਜਾਈਦਾ ਤੇ ਸ਼ਾਮ ਨੂੰ ਵੜੀਦਾ ਆ ਕੇ ਰਾਤ ਨੂੰ। ਨਾ ਭਰਾਵਾ, ਕਿਸੇ ਨੂੰ ਵੇਖ ਕੇ ਤਾਂ ਲਿਖ ਕੇ, ਸਾਨੂੰ ਤਾਂ ਹੁਣ ਪਤਾ ਲੱਗਦਾ ਜਦੋਂ ਆਹ ਕਹਿੰਦੇ ਵੀ ਫਲਾਨੇ ਨੇ ਲਵਾਤਾ ਉਹਨਾਂ ਦੇ ਚਿੱਟਾ, ਉਦੋਂ ਪਤਾ ਲੱਗਦਾ ਸਾਨੂੰ ਤਾਂ।
ਜਦੋਂ ਬਸ ਐਂ ਹੋ ਜਾਂਦਾ। ਸਾਡੇ ਤਾਂ ਮੁੰਡੇ ਕਿ- ਕਿੰਨੇ ਮਰੇ ਆ। ਹਾਂ, ਦਸ ਬਾਰਾਂ ਮੁੰਡੇ ਤਾਂ ਮਰ ਹੀ ਗਏ ਆਪਣੇ ਹਨਾ, ਚਿੱਟੇ ਨਾਲ ਹੀ ਮਰੇ ਨਾਲੇ।
ਹਾਂ, ਕੱਲਾ ਕੱਲਾ ਸੀ, ਇੱਕ ਜਵਾਕੜੀ ਸੀ, ਕੱਲੀ ਰਹਿ ਗਈ ਜਵਾਕੜੀ, ਕੀ ਕਰੂ ਅਗਲਾ?
ਜੀ। ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਇਹਦਾ ਨਾਮ ਕੀ ਸੀ?
ਅਨਮੋਲ।
ਕੀ ਲੱਗਦਾ ਤੁਹਾਡਾ?
ਭਰਾ ਨੂੰ।
ਦੋਨੇ ਭੈਣ ਭਰਾ ਹੀ ਸੀ ਭਰਾਵਾ।
ਕਿਵੇਂ ਜਿਹੜੀ ਇਹ ਡੈਥ ਹੋਈ ਇਹਨਾਂ ਦੀ?
ਕੱਲ੍ਹ ਆਇਆ ਸੀ ਵੀਰੇ ਬਾਹਰੋਂ ਇਹ, ਉਸ ਤੋਂ ਬਾਅਦ ਫਿਰ ਬਾਹਰ ਚਲਾ ਗਿਆ। ਪੰਜ ਮਿੰਟ ਹੀ ਘਰੇ ਖੜਾ, ਪਾਣੀ ਪੀ ਕੇ ਪਾਸਪੋਰਟ ਵਗੈਰਾ ਡੈਡੀ ਨੂੰ ਫੜਾ ਕੇ, ਉਸ ਤੋਂ ਬਾਅਦ ਦੋ ਮੁੰਡੇ ਮੁੜ ਕੇ ਚੁੱਕ ਕੇ ਘਰੇ ਛੱਡ ਕੇ ਗਏ।
ਕਿਹੜੀ ਜਗ੍ਹਾ ਆਇਆ ਸੀਗਾ ਜੀ?
ਦੁਬਈ।
ਇਹ ਜਿਹੜੇ ਮੁੰਡਿਆਂ ਨਾਲ ਗਿਆ ਸੀ, ਉਹਨਾਂ ਤੋਂ ਪੁੱਛਿਆ ਨਹੀਂ ਤੁਸੀਂ ਕੀ ਗੱਲ ਹੋਈ?
ਉਹਨਾਂ ਤੋਂ ਪੁੱਛਿਆ ਸੀ, ਉਹ ਕਹਿੰਦੇ ਜੇ ਅਸੀਂ ਘਰੇ ਛੱਡ ਗਏ, ਉਹ ਕਹਿੰਦੇ ਫਿਰ ਅਸੀਂ ਕੁਛ ਗਲਤ ਕਰਤਾ।
ਅੱਛਾ, ਵੀ ਕੁਛ ਖਵਾਇਆ ਪਿਆ ਕਿ ਕੋਈ ਨਸ਼ਾ ਪੱਤਾ ਕਰਾਇਆ ਗਿਆ?
ਖਵਾਇਆ ਪਿਆ ਵੀਰੇ, ਇਹਦੀ ਬਾਂਹ ਦੇ ਉੱਤੇ ਟੀਕਾ ਲਾਇਆ ਗਿਆ, ਉਹ ਸਾਰੀ ਬਾਂਹ ਦੀ ਨਾੜ ਨੀਲੀ ਹੋਈ ਪਈ।
ਅੱਛਾ, ਚਿੱਟੇ ਦਾ ਟੀਕਾ ਲਾਇਆ।
ਹਾਂਜੀ।
ਜਦੋਂ ਘਰੇ ਛੱਡ ਕੇ ਗਏ ਉਦੋਂ ਅ, ਖਤਮ ਸੀ ਜਮਾਂ ਕਿ ਵੀ ਠੀਕ ਸੀਗਾ ਉਦੋਂ?
ਖਤਮ ਨਹੀਂ ਸੀ ਵੀਰੇ, ਥੋੜ੍ਹਾ ਥੋੜ੍ਹਾ ਠੀਕ ਸੀ। ਸਾਨੂੰ ਐਵੇਂ ਸੀ ਵੀ ਨੀਂਦਰਾ ਹੋਇਆ ਸ਼ਾਇਦ, ਉਹ ਪਾ ਗਈ, ਸਾਹ ਨਹੀਂ ਆਉਂਦਾ ਸੀ, ਫਿਰ ਥੋੜ੍ਹੇ ਟਾਈਮ ਬਾਅਦ ਹੀ ਪੂਰਾ ਹੋ ਗਿਆ।
ਹੂੰ। ਤੁਸੀਂ ਡਾਕਟਰ ਦੇ ਲਗਾਏ ਉਸ ਤੋਂ ਬਾਅਦ ਪਹਿਲਾਂ?
ਡਾਕਟਰ ਦੇ ਲੈ ਕੇ ਗਏ, ਡੀ ਐਮ ਵਾਲੇ ਡਾਕਟਰ ਦੇ ਲੈ ਕੇ ਗਏ, ਉਹਨਾਂ ਨੇ ਵੀ ਜਵਾਬ ਦਿੱਤਾ। ਉਸ ਤੋਂ ਬਾਅਦ ਅਸੀਂ ਮੋਗੇ ਵੀ ਲੈ ਕੇ ਗਏ।
ਜੀ। ਤੇ ਹੁਣ ਤੁਸੀਂ ਕੀ ਜਿਹੜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਨਸ਼ੇ ਪੱਤੇ ਨਾਲ ਜਿਹੜੇ ਲੋਕਾਂ ਦੀ ਮੌਤ ਹੋ ਰਹੀ?
ਅਸੀਂ ਤਾਂ ਇਹੀ ਕਹਿੰਦੇ ਵੀਰੇ, ਮੈਂ ਤਾਂ ਕਹਿੰਦੀ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਆਪਦੇ ਪੁੱਤ ਮਰਨ, ਉਹਨਾਂ ਨੂੰ ਪਤਾ ਲੱਗੇ।
ਜੀ।
ਭੈਣੇ, ਅਹ ਕਿੰਨੇ ਤੁਸੀਂ ਭੈਣ ਭਰਾ ਸੀਗੇ?
ਦੋ ਹੀ ਸੀ ਵੀਰੇ।
ਇੱਕ ਭਰਾ ਸੀ ਤੁਹਾਡਾ, ਇਕਲੌਤਾ ਭਰਾ ਸੀ।
ਹਾਂਜੀ।
ਤੇ ਮੰਮੀ ਡੈਡੀ ਕੀ ਕੰਮ ਕਰਦੇ?
ਮੰਮੀ ਬਾਹਰ ਸੀ, ਮੰਮੀ ਕੋਲੋਂ ਹੀ ਆਏ ਸੀ, ਮੰਮੀ ਅੱਜ ਆਏ ਆ ਬਾਹਰੋਂ।
ਅੱਛਾ, ਬਾਹਰ ਦੁਬਈ ਸੀਗੇ।
ਹਾਂਜੀ।
ਤੇ
ਪਹਿਲਾਂ ਵੀ ਉਹਨਾਂ ਦੇ ਜਿਹੜੇ ਮੁੰਡੇ ਇੱਧਰ ਰਹਿੰਦੇ ਸੀ, ਉਹਨਾਂ ਲਿੰਕ 'ਚ ਸੀਗਾ ਫੋਨ ਫਾਨ 'ਤੇ ਹੀ?
ਫੋਨ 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 ਲਾ ਕੇ ਵੀਰੇ ਉਹਨਾਂ ਨੇ ਬੁਲਾਇਆ, ਉੱਥੇ ਜੀਅ ਨਹੀਂ ਲਾਇਆ, ਵੀਹ ਦਿਨ ਹੋਏ ਸੀ ਅਜੇ ਗਏ ਨੂੰ ਸਾਰੇ।
ਅੱਛਾ, ਹੁਣੇ ਗਿਆ ਸੀ ਹਲੇ।
ਹਾਂਜੀ।
ਬਾਹਰ ਕੀ ਕੰਮ ਕਰਦਾ ਸੀ?
ਬਾਹਰ ਵੈਸੇ ਹੀ ਭੇਜਤਾ ਸੀ, ਅਸੀਂ ਕਿਹਾ ਉੱਥੇ ਸੰਭਲ ਜੂਗਾ, ਗਲਤ ਕੰਮਾਂ 'ਚ ਪੈ ਗਿਆ ਸੀ।
ਇੱਧਰ ਪਹਿਲਾਂ ਜਦੋਂ ਇੱਥੋਂ ਜਾਣ ਤੋਂ ਪਹਿਲਾਂ ਵੀ ਇੱਥੇ ਕੋਈ ਨਸ਼ਾ ਪੱਤਾ ਕਰਦਾ ਸੀ ਇਹ?
ਕਰਦਾ ਸੀ, ਥੋੜ੍ਹਾ ਬਹੁਤ ਕਰਦਾ ਸੀ।
ਜਿਨ੍ਹਾਂ ਨਾਲ ਪਹਿਲਾਂ ਜਾਣੀ ਕਿ ਕੱਲ੍ਹ ਗਿਆ ਵਾ, ਉਹਨਾਂ ਨਾਲ ਹੀ ਨਸ਼ੇ ਪੱਤੇ ਕਰਦਾ ਸੀ?
ਨਹੀਂ, ਅੱਗੇ ਹੋਰ ਮੁੰਡੇ ਹੁੰਦੇ ਸੀ, ਕੱਲ੍ਹ ਹੋਰ ਮੁੰਡੇ ਸੀ।
ਅੱਛਾ, ਕੱਲ੍ਹ ਹੋਰ ਕਿਸੇ ਨਾਲ ਗਿਆ।
ਡੀਐਸਪੀ ਸਾਹਿਬ, ਕੱਲ ਇੱਕ ਬਾਘੇ ਪੁਰਾਣੇ ਇੱਕ ਅ, ਲੜਕੇ ਦੀ ਮੌਤ ਹੋਈ ਹੈ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੱਲ ਬਾਅਦ ਦੁਪਹਿਰ ਇੱਕ ਇਤਲਾਹ ਆਈ ਸੀ ਹਸਪਤਾਲ ਮੋਗਾ ਤੋਂ ਕਿ ਇੱਕ ਨੌਜਵਾਨ ਅਨਮੋਲ ਪੁੱਤਰ ਦਵਿੰਦਰ ਸਿੰਘ ਅ, ਜ਼ਹਿਰੀਲੀ ਚੀਜ਼ ਪੀਣ ਕਰਕੇ ਖਾਣ ਕਰਕੇ ਦਾਖਲ ਹਸਪਤਾਲ ਹੋਇਆ ਹੈ, ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਜਿਸ ਬਾਰੇ ਪਤਾ ਕਰਨ ਤੇ ਉਹਨਾਂ ਦੇ ਪਿਤਾ ਦਵਿੰਦਰ ਸਿੰਘ ਨੇ ਦੱਸਿਆ ਕਿ ਰਾਤ ਤੇ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਸੀਗੀ, ਜਿਸ ਸੰਬੰਧੀ ਮੁਕੱਦਮਾ ਨੰਬਰ ਚੁਰਾਨਵੇਂ ਮਿਤੀ ਉੱਨੀ ਪੰਜ ਦੋ ਹਜ਼ਾਰ ਵੀਹ ਪੱਚੀ ਅਧੀਨ ਧਾਰਾ ਇੱਕ ਸੌ ਪੰਜ ਤਿੰਨ ਜਿਮਨ ਪੰਜ ਪੀਐਸ ਬਾਘਾ ਪੁਰਾਣਾ ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਵਿੱਚ ਦਵਿੰਦਰ ਸਿੰਘ ਨੇ ਸ਼ਾਮ ਲਾਲ ਤੇ ਸ਼ੰਕਰ ਦੋਨੇ ਵਾਸੀਆਂ ਬਾਘਾ ਪੁਰਾਣਾ ਦੇ ਨਾਮ ਲਿਖਾਏ ਸੀਗੇ ਤੇ ਇਹਦੇ ਨਾਲ ਹੀ ਇਹਨਾਂ ਦਾ ਤੀਜਾ ਸਾਥੀ ਕੱਟਾ ਸੀਗਾ, ਜਿਨ੍ਹਾਂ ਵਿੱਚੋਂ ਸ਼ੰਕਰ ਤੇ ਸ਼ਾਮ ਲਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੱਟਾ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।